ਤਰਨਤਾਰਨ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦਾ ਜਸ਼ਨ ਮਨਾਉਣ ਲਈ ਹਾਥੀਗੇਟ ਵਿਖੇ ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਦਫ਼ਤਰ ਦੇ ਬਾਹਰ ਜਿੱਤ ਦਾ ਜਸ਼ਨ ਮਨਾਇਆ ਗਿਆ। ਇਸ ਮੌਕੇ ਪਟਾਕੇ ਚਲਾਏ ਗਏ ਅਤੇ ਲੱਡੂ ਵੰਡੇ ਗਏ। ਇਸ ਮੌਕੇ ਗੁਰਦਾਸ ਸਿੰਘ, ਮਨਜੀਤ ਸਿੰਘ, ਤੇਜਪਾਲ ਸਿੰਘ, ਰਜਿੰਦਰ ਕੁਮਾਰ ਨਈਅਰ, ਰਵਿੰਦਰ ਸਿੰਘ ਡਾਬਰ, ਸੁਦੇਸ਼ ਕੁਮਾਰ ਵੀ ਮੌਜੂਦ ਸਨ।
ਪੂਰੇ ਪੰਜਾਬ ਦੇ ਵਿੱਚ ਜਿਹੜਾ ਇੱਕ ਖੁਸ਼ੀ ਦੀ ਲਹਿਰ ਦੌੜ ਗਈ ਹੈ। ਤਰਨ ਤਾਰਨ ਦੀ ਜਿਹੜੀ ਸੀਟ ਹੈ, ਜਿਹੜੀ ਪੰਥਕ ਸੀਟ ਮੰਨੀ ਜਾਂਦੀ ਸੀ, ਉਸ ਪੰਥਕ ਸੀਟ ਤੇ ਮੈਂ ਤਰਨ ਤਾਰਨ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਚਾਹਾਂਗਾ ਕਿ ਉਹਨਾਂ ਨੇ ਇੱਕ ਬਹੁਤ ਹੀ ਸੂਝ-ਬੂਝ ਦਾ ਜਿਹੜਾ ਆਪਣੀ ਅਕਲਮੰਦੀ ਦਾ ਜਿਹੜਾ ਸਬੂਤ ਦੇ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਹਰਮੀਤ ਸਿੰਘ ਸੰਧੂ ਜੀ ਨੂੰ ਵੱਡੀਆਂ ਵੋਟਾਂ ਦੇ ਨਾਲ ਜਿਹੜਾ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ। ਸੋ ਅੱਜ ਕਿਧਰੇ ਨਾ ਕਿਧਰੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਭ ਸਾਬਤ ਕਰ ਦਿੱਤਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਜਿਹੜੀਆਂ ਵੋਟਾਂ ਬਟੋਰਦੀਆਂ ਸੀਗੀਆਂ, ਲੋਕਾਂ ਨੂੰ ਪਤਾ ਲੱਗ ਚੁੱਕਿਆ, ਲੋਕ ਜਾਣ ਚੁੱਕੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਦੀ ਜਿਹੜੀ ਰਾਜਨੀਤੀ ਹੈ, ਸਿਰਫ ਉਹਨੂੰ ਹੀ ਵੋਟਾਂ ਮਿਲਣਗੀਆਂ।
ਮੈਂ ਐਮਐਲਏ ਸਾਹਿਬ ਨਾਲ ਤਰਨ ਤਾਰਨ, ਸਾਨੂੰ ਪਤਾ ਐਮਐਲਏ ਸਾਹਿਬ ਨੇ ਕਿੰਨੀ ਮਿਹਨਤ ਕੀਤੀ, ਕੱਲੀ ਕੱਲੀ ਵਾਰਡ 'ਚ ਜਾ ਕੇ, ਕਿਸ ਤਰ੍ਹਾਂ ਜਾ ਕੇ ਆਪਾਂ ਵਲੰਟੀਅਰਾਂ ਨੂੰ ਮਿਲਦੇ ਰਹੇ। ਬਹੁਤ ਵਧੀਆ ਸਾਨੂੰ ਹੰਗਾਰਾ ਮਿਲਿਆ ਸੀ। ਅਸੀਂ ਤੇ ਐਡਵਾਂਸ ਹੀ ਵਧਾਈਆਂ ਦੇਤੀਆਂ ਸੀ ਸਾਹਿਬ ਉਹਨਾਂ ਨੂੰ ਵੀ ਬਹੁਤ ਵਧੀਆ ਉੱਥੇ ਹੰਗਾਰਾ ਮਿਲਦਾ ਆਪਾਂ ਨੂੰ। ਉਹ ਗੱਲ ਸੱਚ ਹੋ ਗਈ ਆ ਜੀ, ਵਾਕਈ ਸੱਚ ਦੀ ਜਿੱਤ ਹੋਈ ਆ।